ਹਾਂਜੀ ਦੋਸਤੋ, ਇੱਕ ਵਾਰ ਫਿਰ ਚਾਹ ਵਾਲੀ ਕੁੜੀ ਦੀ ਇਹ ਵਿਵਾਦਿਤ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਚਾਹ ਵਾਲੀ ਕੁੜੀ ਦੇ ਟੀ ਸਟਾਲ ਤੇ ਇੱਕ ਸਰਦਾਰ ਜੀ ਆਉਂਦੇ ਨੇ, ਤਾਂ ਉਸ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਟੀ ਸਟਾਲ ਦੇ ਉੱਪਰ ਸਤਿਗੁਰੂ ਟੀ ਸਟਾਲ ਲਿਖਿਆ ਹੋਇਆ, ਜੋ ਕਿ ਇੱਕ ਧਾਰਮਿਕ ਸ਼ਬਦ ਹੈ, ਤਾਂ ਬਾਣੀ ਦਾ ਸ਼ਬਦ ਹੈ, ਤੁਹਾਨੂੰ ਇਸ ਨੂੰ ਹਟਾਉਣਾ ਪਏਗਾ। ਤਾਂ ਚਾਹ ਵਾਲੀ ਕੁੜੀ ਅੱਗਿਓਂ ਕਹਿੰਦੀ ਹੈ ਕਿ ਮੈਂ ਇਹ ਨਹੀਂ ਹਟਾਵਾਂਗੀ, ਤਾਂ ਸੋਸ਼ਲ ਮੀਡੀਆ ਤੇ ਲਾਈਵ ਹੋ ਜਾਂਦੀ ਹੈ। ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹ ਕੀ ਕਹਿ ਰਹੀ ਹੈ, ਆਓ ਸੁਣਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡੀ ਆਪਣੀ ਚਾਹ ਵਾਲੀ ਕੁੜੀ। ਪਤਾ ਕਿ ਮੇਰੀ ਦੁਕਾਨ ਤੇ ਸਤਿਗੁਰੂ ਟੀ ਸਟਾਲ ਲਿਖਿਆ ਹੋਇਆ ਵਾ, ਤੇ ਆ ਦੇਖੋ ਜੀ, ਮੇਰੀ ਦੇ ਅੰਕਲ ਆਏ ਸੀ, ਆਹ ਵਾਲੇ ਜਿਹੜੇ ਚਿੱਟੀ ਪੱਗ ਵਾਲੇ ਨੇ, ਤੇ ਮੈਨੂੰ ਨਾ ਤੰਗ ਕਰ ਰਹੇ ਸੀ। ਤੇ ਵੇਖੋ ਜੀ, ਮੈਂ ਚਾਹ ਬਣਾ ਰਹੀ ਸੀ, ਠੀਕ ਆ, ਪਰ ਵੇਖੋ ਮੈਨੂੰ ਨਾ ਕਹਿ ਰਹੇ ਸੀ ਕਿ ਆਪਣੀ ਨਾ ਦੁਕਾਨ ਦੇ ਉੱਤੋਂ ਮੂਹਰੇ ਨਾਮ ਹਟਾ ਸਤਿਗੁਰੂ ਟੀ ਸਟਾਲ, ਤੇ ਮੈਨੂੰ ਆ ਕੇ ਤੰਗ ਕਰ ਰਹੇ ਨੇ।
ਬਾਕੀ ਦੋਸਤੋ, ਇਸ ਵੀਡੀਓ ਦੇ ਜੋ ਲੋਕਾਂ ਨੇ ਕਮੈਂਟਾਂ 'ਚ ਆਪਣੇ ਜਵਾਬ ਦਿੱਤੇ, ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕੁੜੀ ਦੇ ਹੱਕ ਦੇ ਵਿੱਚ ਭੁਗਤਦੇ ਵਿਖਾਈ ਦੇ ਰਹੇ ਨੇ, ਤੇ ਬਈ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਗੁਰਬਾਣੀ ਦੇ ਸ਼ਬਦ ਨੂੰ ਨਹੀਂ ਵਰਤਣਾ ਚਾਹੀਦਾ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।